ਲਓ ਜੀ, ਅੱਜ ਆਏ ਹਾਂ ਅਸੀਂ ਸਰਦਾਰ ਪਗੜੀ ਹਾਊਸ। ਸਾਡੇ ਭਰਾ ਗੁਰਦਿੱਤ ਨੇ ਸੇਖੂਵਾਸ ਤੋਂ, ਇਹਨਾਂ ਦੇ ਛੋਟੇ ਬ੍ਰਦਰ ਨੇ, ਸਾਰੀ ਇਹਨਾਂ ਦੀ ਟੀਮ ਹੈ। ਬਹੁਤ ਸੋਹਣਾ ਮਤਲਬ ਮੈਨੂੰ ਲੱਗਿਆ ਕਲੈਕਸ਼ਨ, ਕੰਮ, ਬਾਈ ਦੀ ਨੌਲੇਜ, ਨਜ਼ਾਰਾ ਆ ਗਿਆ। ਧੰਨਵਾਦ ਕਰੂੰਗਾ ਸਤਿਗੁਰ ਦਾ, ਇਹਨੇ ਮੈਨੂੰ ਦੱਸਿਆ। ਇਹਨੂੰ ਪਤਾ ਵੀ ਮੈਨੂੰ ਇੱਕੋ ਹੀ ਸ਼ਾਪਿੰਗ ਦਾ ਸਭ ਤੋਂ ਜ਼ਿਆਦਾ ਐਕਸਾਈਟਮੈਂਟ ਤੇ ਸ਼ੌਂਕ ਹੁੰਦੀ ਆ, ਉਹ ਸਾਡੀ ਦਸਤਾਰ ਦੀ ਸ਼ਾਪਿੰਗ ਦੀ ਹੈ। ਤੇ ਮੈਂ ਗੱਲ ਕਰੀ ਜਾਂਦਾ, ਮੈਂ ਯਾਰ ਪਟਿਆਲਿਓਂ ਦਸਤਾਰਾਂ ਖਰੀਦੀਆਂ ਨੇ, ਮੇਰੀਆਂ ਆਈਆਂ ਨਹੀਂ ਯਾਰ, ਤਿੰਨ ਦਿਨ ਹੋ ਗਏ, ਮੈਨੂੰ ਨਾ ਔੜਕਾ ਲੱਗੀ ਜਾਂਦਾ ਵੀ ਅੱਜ ਮੈਂ ਪੱਗ ਲੈ ਕੇ ਆਉਣੀ ਆ ਕੋਈ ਨਾ ਕੋਈ। ਫਿਰ ਇਹ ਮੈਨੂੰ ਕਹਿੰਦਾ ਬਈ ਤੁਹਾਨੂੰ ਇਹੋ ਜਿਹਾ ਤੋਹਫਾ ਦੇ ਕੇ ਆਉਂਦੇ ਆ, ਤੁਹਾਨੂੰ ਇਹੋ ਜਿਹੀ ਦੁਕਾਨ ਲੈ ਕੇ ਦਿੰਦੇ ਆ। ਤੇ ਇੰਨੀ ਸੋਹਣੀ ਕਲੈਕਸ਼ਨ ਮਿਲੀ। ਕਈ ਕੁਐਸਚਨ ਸੀਗੇ, ਕਿਉਂਕਿ ਇਕੱਲੀ ਸਟੱਫ ਦੀ ਨਹੀਂ ਗੱਲ ਹੁੰਦੀ, ਗੱਲ ਨੌਲੇਜ ਦੀ ਵੀ ਹੁੰਦੀ ਹੈ। ਤੁਹਾਡੇ ਭਰਾ ਨੂੰ ਨੌਲੇਜ ਵੀ ਬਹੁਤ ਚੰਗੀ ਹੈ, ਇਹਨਾਂ ਨੇ ਸਾਡੇ ਕੁਐਸਚਨਸ ਵੀ ਬਹੁਤ ਕਰੇ। ਮੈਂ ਬਲਕਿ ਸਾਰੇ ਸਾਥੀਆਂ ਨੂੰ ਕਹੂੰਗਾ ਜੇ ਲਹਿਰੇ ਆਓ ਤਾਂ ਜ਼ਰੂਰ ਵਿਜ਼ਿਟ ਕਰਕੇ ਆਇਓ ਸਰਦਾਰ ਪਗੜੀ ਹਾਊਸ। ਆਮ ਸ਼ੋਰ ਤੁਸੀਂ ਡਿਸਅਪੁਆਇੰਟ ਨਹੀਂ ਹੋਵੋਗੇ, ਕੋਈ ਨਾ ਕੋਈ ਚੀਜ਼ ਲੈ ਕੇ ਹੀ ਜਾਓਗੇ, ਖਾਲੀ ਹੱਥ ਨਹੀਂ ਜਾਓਗੇ। ਸੋ ਬਹੁਤ ਬਹੁਤ ਮੁਬਾਰਕਾਂ ਜੀ, ਰੱਬ ਤੁਹਾਨੂੰ ਤਰੱਕੀਆਂ ਦੇਵੇ ਵੀਰੇ, ਚੜ੍ਹਦੀ ਕਲਾ 'ਚ ਰਹੋ। Once again ride, Gursewak Singh pilot seat ਤੇ ਸਾਡੇ ਬੈਠੇ ਆ ਭਰਾ, ਪੱਗ ਦੀ ਸ਼ਾਪਿੰਗ ਕਰਕੇ ਨਿਕਲਿਆ। ਹੋਰ ਜੀ ਕੀ ਹਾਲ ਚਾਲ ਨੇ? ਠੀਕ ਹੋ? ਸਿਹਤਾਂ ਠੀਕ ਠਾਕ ਨੇ?
ਹਾਂ, ਠੀਕ ਠਾਕ ਜੀ।
ਆ ਸਾਡਾ ਬੱਚਾ ਸਕਸ਼ੂ ਹੈ, ਮੇਰੇ ਬੇਟੇ ਤਾਜ ਦਾ ਦੋਸਤ ਹੈ। ਮਿਲਿਆ। ਕਿਹੜੀ ਕਲਾਸ ਹੋ ਗਿਆ ਸਕਸ਼ੂ? ਨਾਈਨਥ ਚ। ਹਾਂਜੀ, ਸ਼ਕਤੀ ਦਾਦਾ ਵੀ ਪਹੁੰਚ ਗਿਆ। ਯੋ ਬॉय ਹੈ ਸ਼ਕਤੀ, ਸ਼ਕਤੀ ਕਹਿੰਦਾ ਯੋ ਬॉय। ਮੈਨੂੰ ਦੱਸ ਪਈ ਸੀ ਵੀ ਪੱਗਾਂ ਦੀ ਬਹੁਤ ਸੋਹਣੀ ਦਸਤਾਰਾਂ ਦੀ ਸ਼ਾਪ ਹੈ ਇੱਥੇ, ਉੱਥੋਂ ਹੁਣ ਸ਼ਾਪਿੰਗ ਕਰਕੇ ਆਏ ਆ। ਸੋ ਸੇਵਕ ਜੀ, ਅੱਜ ਲਹਿਰੇ ਦੀ ਸ਼ਾਪਿੰਗ ਦੀ ਗੇੜੀ ਕਿਹੋ ਜੀ ਲੱਗੀ?
ਬਈ ਗੁੱਡ ਐਨ ਸਿਰਾ।
ਐਨ ਸਿਰਾ।
ਹਾਂਜੀ ਬਈ, ਮਤਲਬ ਆਪਣੇ ਸ਼ਹਿਰ ਦੇ ਲੋਕਾਂ ਤੋਂ ਜਦੋਂ ਆਪਾਂ ਕੁਝ ਵੀ ਐਜ਼ ਏ ਵਿਜ਼ਿਟ ਕਰਦੇ ਹਾਂ ਸ਼ਾਪ ਤੇ, ਤਾਂ ਉੱਥੇ ਮਤਲਬ ਜਿਹੜਾ ਪਿਆਰ ਮਿਲਦਾ ਨਾ, ਉਹ ਅਲੱਗ ਹੀ ਚੀਜ਼ ਆ ਜਿਹੜਾ।
ਹਾਂ ਹਾਂ ਹਾਂ, ਉਹ ਨਿੱਘ ਜਿਹੜੀ ਆ ਉਹ ਬਹੁਤ ਮੈਟਰ ਕਰਦੀ ਹੈ।
ਹਾਂਜੀ ਹਾਂ, ਜਿਹੜੀ ਨਿੱਘ ਆ, ਕਿਉਂਕਿ ਸਾਰੇ।
ਅੱਛਾ, ਆ ਸ਼ਕਤੀ ਜੀ ਕਹਿ ਰਹੇ ਆ,
ਆ ਗਿਆ, ਮੈਂ ਕਿਹਾ ਨਾ ਆ ਗਿਆ ਮੈਂ।
ਸ਼ਕਤੀ ਕਹਿੰਦਾ ਤਿੰਨ ਦਿਨ ਹੋ ਗਏ ਸੀ ਬੁਖਾਰ ਚੜੇ ਨੂੰ। ਇਹ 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 ਯੋਧਾ ਟੀਮ ਹੈ ਸਾਡੀ। ਵਾਕਈ ਪਿਆਰ ਹੈ ਵੀ, ਵਾਕਈ ਪਿਆਰ ਹੈ। ਦੇਖੋ ਬੜਾ ਮਾਣ ਹੈ ਛੋਟੇ ਭਰਾ ਨੇ। ਸਭ ਤੋਂ ਵੱਡੀ ਗੱਲ ਇਹੀ ਹੈ ਯਾਰ, ਚਾਹੇ ਸਾਡੀ ਸੀਨੀਅਰ ਆਗੂ ਨੇ, ਚਾਹੇ ਨੌਜਵਾਨ ਨੇ, ਮਾਵਾਂ ਭੈਣਾਂ ਨੇ, ਉਹ ਇੱਕ ਹੱਕ ਨਾਲ ਇੱਕ ਆਵਾਜ਼ ਤੇ ਵਿਚਾਰੇ ਸਾਥ ਦਿੰਦੇ ਆ। ਦੇਣਾ ਨਹੀਂ ਦੇ ਸਕਦਾ ਤੁਹਾਡਾ ਜਿਸ ਤਰੀਕੇ ਦੀ ਲੜਾਈ ਲੜ ਰਹੇ ਹੋ। ਮੈਨੂੰ ਪਤਾ ਹੈ ਹੁਣ ਆਪਾਂ ਜਿਵੇਂ ਉਰੇ ਪਿੱਛੇ ਰੱਖਿਆ ਸੀ ਧਰਨਾ ਰੱਖਿਆ ਸੀ, ਧਰਨਾ ਦਾ ਖੈਰ ਕੀ ਸੀਗਾ, ਬੇਨਤੀਆਂ ਲੈ ਕੇ ਜਾਣਾ ਸੀਗਾ ਲਹਿਰੇ ਦੀਆਂ, ਤੇ ਉੱਥੇ ਅਰੈਸਟ ਕਰਿਆ ਗਿਆ ਜਾਂ ਰੋਕਿਆ ਗਿਆ, ਤੁਸੀਂ ਸਾਰਿਆਂ ਨੇ ਸਾਥ ਦਿੱਤਾ। ਸੋ ਬਾਕੀ ਵੀ ਇੱਕ ਸੌ ਸੋਲਾਂ ਹਲਕੇ ਹੈਗੇ ਆ ਪੰਜਾਬ ਦੇ ਵਿੱਚ, ਹਨਾ, ਕਿਤੇ ਪਰ ਇਹੋ ਜਿਹਾ ਜ਼ਿਆਦਾ ਨਹੀਂ ਸੁਣਨ ਨੂੰ ਮਿਲਦਾ ਜਿੱਥੇ ਲੋਕ ਆਪ ਆ ਰਹੇ ਹੋਣ। ਕਿਉਂਕਿ ਮੈਂ ਕਿਸੇ ਨੂੰ ਵੀ ਇਹ ਨਹੀਂ ਸੀ ਕਿਹਾ ਵੀ ਯਾਰ ਤੁਸੀਂ ਜ਼ਰੂਰ ਆਓ, ਮੈਂ ਕਿਹਾ ਸੀ ਵੀ ਸਾਡੇ ਸੀਐਮ ਸਾਹਿਬ ਨੇ ਸਾਡੇ ਏਰੀਏ 'ਚ ਆ ਰਹੇ ਨੇ, ਤਾਂ ਮੈਂ ਆਪਣੇ ਇਲਾਕੇ ਦੀਆਂ ਮੁਸ਼ਕਲਾਂ ਤੇ ਬੇਨਤੀਆਂ ਲੈ ਕੇ ਉਹਨਾਂ ਨੂੰ ਮਿਲਣ ਜਾਊਂਗਾ। ਜੇ ਕੋਈ ਭੈਣ ਭਰਾ ਨਾਲ ਜਾਣਾ ਚਾਹੁੰਦਾ ਚੱਲ ਸਕਦਾ, ਪਰ ਸਾਰੀ ਸੰਗਤ ਆਪ ਆਈ, ਆਪ ਆ ਕੇ ਰਾਤ ਨੂੰ ਹੀ ਕਈ ਲੋਕ ਤਾਂ ਆ ਕੇ ਠਹਿਰ ਗਏ ਸੀਗੇ। ਤੋ ਸਾਡੀ ਬੜੀ ਵੈਸੇ ਉਹਦੇ ਚਾਅ ਸੀ, ਬੜੀ ਉਮੀਦ ਸੀ ਵੀ ਸੀਐਮ ਸਾਹਿਬ ਆਏ ਨੇ, ਕੁਛ ਨਾ ਕੁਛ ਦੇ ਕੇ ਜਾਣਗੇ, ਕੋਈ ਮੰਡੀ ਜਾਂ ਕੋਈ ਕਾਲਜ। ਤੇ ਸਾਨੂੰ ਵੀ ਬੜੀ ਉਮੀਦ ਸੀ ਵੀ ਅਸੀਂ ਘੱਟੋ ਘੱਟ ਆਪਦੀਆਂ ਮੁਸ਼ਕਿਲਾਂ ਉਹਨਾਂ ਤੱਕ ਦੱਸ ਸਕਾਂਗੇ, ਪਰ ਚਲੋ ਨਹੀਂ ਦੱਸ ਸਕੇ। ਉਮੀਦ ਕਰਦੇ ਹਾਂ ਉਹਨਾਂ ਤੱਕ ਗੱਲ ਪਹੁੰਚੀ ਹੋਊ ਤੇ ਉਹਦਾ ਹੱਲ ਜ਼ਰੂਰ ਕਰਨਗੇ, ਕਿਉਂਕਿ ਬਾਬਾ ਹੀਰਾ ਸਿੰਘ ਭੱਠਲ ਕਾਲਜ ਇੱਕ ਬਹੁਤ ਵੱਡਾ ਤੋਹਫਾ ਹੈ ਇਸ ਹਲਕੇ ਦਾ, ਜੇ ਉਹ ਚੰਗੇ ਤਰੀਕੇ ਨਾਲ ਚੱਲ ਜੇ। ਪਰ ਸਾਨੂੰ ਹੁਣ ਇਹ ਡਰ ਹੈ ਵੀ ਕਿਤੇ ਇਹ ਨਾ ਹੋਵੇ ਵੀ ਕਿਸੇ ਨੂੰ ਫਾਇਦਾ ਕਰਨ ਦੇ ਚੱਕਰ 'ਚ ਕੋਈ ਫਾਰਮੈਲਿਟੀ ਜੀ ਕਰ ਦੇਣ। ਜੇ ਕਿਸੇ ਪ੍ਰਾਈਵੇਟ ਅਦਾਰੇ ਨੂੰ ਹੀ ਦੇਣਾ ਤਾਂ ਫਿਰ ਉਹ ਤਾਂ ਬਹੁਤ ਜ਼ਿਆਦਾ ਆਪਸ਼ਨਸ ਨੇਗੀਆਂ ਆਪਣੇ ਕੋਲੇ ਵੱਡੀਆਂ ਬਣ ਸਕਦੀਆਂ, ਹਨਾ। ਜਾਂ ਕਈ ਜਿਵੇਂ ਕਹਿੰਦੇ ਜੀ ਉਰੇ ਦਫ਼ਤਰ ਬਣਾ ਦਿਓ, ਉਰੇ ਐਂ ਕਰਾ ਦਿਓ, ਫਲਾਨਾ ਕਰਾ ਦਿਓ। ਮੈਂ ਉਸ ਚੀਜ਼ ਨਾਲ ਸਹਿਮਤ ਨਹੀਂ। ਮੈਂ ਸਮਝਦਾ ਵੀ ਉਰੇ ਇੱਕ ਮਤਲਬ ਐਜੂਕੇਸ਼ਨ ਅਦਾਰਾ ਹੋਣਾ ਬੜਾ ਜ਼ਰੂਰੀ ਹੈ ਜਿਹਦੇ ਅੰਦਰ ਸਟੂਡੈਂਟਸ ਆਉਣ ਵੱਡੀ ਗਿਣਤੀ 'ਚ ਉਰੇ ਆ ਕੇ ਰਹਿਣ। ਜੇ ਉਹ ਰਹਿਣਗੇ ਇੱਥੇ ਤਾਂ ਸਾਡਾ ਸ਼ਹਿਰ ਨੂੰ, ਸਾਡੇ ਇਲਾਕੇ ਨੂੰ ਵੀ ਡਿਵੈਲਪਮੈਂਟ ਹੋਊਗੀ, ਹੈ ਨਾ। ਉਹ ਬੜਾ ਇੰਪੋਰਟੈਂਟ ਹੈ। ਮੈਡੀਕਲ ਕਾਲਜ ਬਣ ਜੇ ਤਾਂ ਉਹਦੇ ਵਰਗੀ ਰੀਸ ਹੀ ਕੋਈ ਨਹੀਂ। ਸਰਕਾਰੀ ਬਣੇ, ਪਰ ਪ੍ਰਾਈਵੇਟ ਤਾਂ ਯਾਰ ਸਾਡੇ ਵਰਗੇ ਆਪੋਜੀਸ਼ਨ ਵਾਲੇ ਵੀ ਬਣਵਾ ਦੇਣਗੇ, ਕੋਈ ਵੀ ਬਣਵਾ ਦੂਗਾ। ਸਰਕਾਰ 'ਚ ਬੈਠੇ ਬੰਦੇ ਦਾ ਫਾਇਦਾ ਤਾਂ ਤਾਂ ਹੈ ਨਾ ਜੇ ਸਰਕਾਰੀ ਅਦਾਰਾ ਉਰੇ ਆਵੇ, ਕਿਉਂਕਿ ਸਰਕਾਰੀ ਅਦਾਰੇ ਦੀਆਂ ਫੀਸਾਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆਮ ਸਾਡੇ ਲੋਕ ਅਫੋਰਡ ਕਰ ਸਕਦੇ ਆ, ਹਨਾ। ਪ੍ਰਾਈਵੇਟ ਅਦਾਰੇ ਤਾਂ ਵਾਧੂ ਨੇ। ਪ੍ਰਾਈਵੇਟ ਅਦਾਰੇ ਤਾਂ ਬਲਕਿ ਇੱਥੇ ਕਾਲਜ ਮਿਲਣ ਦੀ ਸਰਕਾਰ ਨੂੰ ਪੇਮੈਂਟਾਂ ਪੈਸੇ ਦੇਣਗੇ, ਜਾਂ ਤਾਂ ਫਿਰ ਓਪਨ ਬਿਡਿੰਗ ਬੁਡਿੰਗ ਕਰਾਵੇ ਸਰਕਾਰ, ਹਨਾ। ਜੇ ਕਿਸੇ ਪ੍ਰਾਈਵੇਟ ਅਦਾਰੇ ਨੂੰ ਦੇਣੇ ਹੈ ਵੀ ਤੁਸੀਂ ਕੀ ਖੋਲ੍ਹਦੇ ਹੋ, ਕੀ ਫੈਸਿਲਿਟੀਆਂ ਦਿੰਦੇ ਹੋ, ਬਹੁਤ ਲੋਕ ਲੈਣ ਨੂੰ ਤਿਆਰ ਹੋ ਜਾਣਗੇ। ਬਟ ਪ੍ਰੈਫਰੇਬਲੀ ਯਾਰ ਸਰਕਾਰੀ ਅਦਾਰਾ ਖੋਲ੍ਹਿਓ ਯਾਰ, ਮੇਰੀ ਇਹੀ ਬੇਨਤੀ ਹੈ। ਅੱਜ ਮੈਂ ਕੋਈ ਪੋਲੀਟੀਕਲ ਨਹੀਂ, ਤਾਂ ਅਸੀਂ ਵੈਸੇ ਹੀ ਸਾਥੀ ਇਕੱਠੇ ਹੋਏ ਸੀ। ਹੋਰ ਜੀ ਕੀ ਹਾਲ ਚਾਲ? ਸੋ ਬਾਕੀ ਸ਼ਹਿਰ ਦੇ ਵਿੱਚ ਪਹੁੰਚੇ ਹਾਂ, ਬੜਾ ਵਧੀਆ ਲੱਗ ਰਿਹਾ ਇੱਕ ਵਾਰੀ ਫਿਰ ਤੋਂ ਰਾਈਡ ਕਰਕੇ, ਕਿਉਂਕਿ ਕਾਫੀ ਦਿਨ ਹੋ ਗਏ ਸੀ ਰਾਈਡ ਨਹੀਂ ਕਰੀ ਸੀ। ਉੱਤੋਂ ਰੱਬ ਦੀ ਮਿਹਰ ਨਾਲ ਹੁਣ ਮੌਸਮ ਵੀ ਬੜਾ ਸੋਹਣਾ ਹੁੰਦਾ ਜਾ ਰਿਹਾ। ਤੇ ਇਹ ਮੌਸਮ 'ਚ ਤਾਂ ਰਾਈਡ ਦਾ ਵੈਸੇ ਹੀ ਬੜਾ ਮਜ਼ਾ ਆ ਜਾਂਦਾ, ਕਿਉਂਕਿ ਹੁਣ ਨਾ ਗਰਮੀ ਹੈ ਨਾ ਸਰਦੀ ਹੈ, ਵਿੱਚ ਵਿਚਾਲਾ ਜਿਹਾ ਮੌਸਮ ਹੈ, ਤੇ ਰਾਈਡ ਲਈ ਬੜਾ ਵਧੀਆ ਮੌਸਮ ਹੁੰਦਾ। ਇੱਕ ਬੰਦਾ ਹੋਰ ਕਹਿੰਦੇ ਪਿੱਛੇ ਲੜ ਰਿਹਾ, ਡਾਮੇ ਵਾਲੀ ਖੂਹੀ ਤੇ ਖੜਾ ਫੜਿਆ ਗਿਆ। ਲੈ ਵੀ ਸਾਡਾ ਬੰਦਾ ਇੱਕ ਝਾਨੀ ਮਾਰ ਕੇ ਆ ਗਿਆ। ਅੱਜ ਵੋਟ ਚੋਰੀ 'ਚ ਲੱਗੇ ਵੀ ਸੀ ਸਾਰੀ ਟੀਮ, ਕਿਉਂਕਿ ਯਾਰ ਵੈਸੇ ਫਰੈਂਕਲੀ ਨਾ ਮੈਂ ਟਾਈਮ ਨਹੀਂ ਦੇ ਸਕਿਆ ਵੋਟ ਚੋਰ ਗੱਡੀ ਛੋੜ ਮੁਹਿੰਮ ਨੂੰ ਜ਼ਿਆਦਾ, ਆਪਣੇ ਭਰਾਵਾਂ ਨੇ ਕਰਿਆ ਜ਼ਿਆਦਾ, ਕਿਉਂਕਿ ਮੈਂ ਕੁਛ ਹੋਰ ਰੁਝੇਵਿਆਂ ਦੇ ਵਿੱਚ ਬਿਜ਼ੀ ਸੀਗਾ, ਪਹਿਲਾਂ ਪ੍ਰੋਟੈਸਟ ਦੀ ਪਲੈਨਿੰਗ 'ਚ ਬਿਜ਼ੀ ਸੀਗਾ, ਕੁਛ ਕੁ ਦਿਨ ਮੈਂ ਦੇ ਸਕਿਆ। ਸੋ ਆਪਦੇ ਦਮ ਤੇ ਸਾਰੇ ਮੁੰਡਿਆਂ ਨੇ ਕਰਿਆ, ਮਤਲਬ ਇਹ ਦੋ ਸੌ ਫਾਰਮ ਕੱਲੇ ਨੇ, ਕਿਆ ਬਾਤ ਹੈ।
ਦੋ ਸੌ ਫਾਰਮ ਮੈਂ ਭਰਤਾ ਜੀ ਇਕੱਲੇ ਨੇ ਦੋ ਸੌ ਪਰ
ਐ ਹਰੇਕ ਨੇ ਆਪ ਲਿਆ ਲਿਆ ਕੇ, ਕਿਉਂਕਿ ਮੈਂ
ਭਰਿਆ ਹੀ ਨਹੀਂ ਜੀ ਵੀ ਆਪ ਸਾਰੇ ਜੈਨੂਅਨ ਕੰਮ ਹੈ, ਓਕੇ ਰਿਪੋਰਟ ਵਿਦ ਪ੍ਰੂਫ।
ਹਾਂ ਮੈਂ ਮੈਂ ਇਹੀ ਆ ਜਿਹੜੀ ਹੁਣ ਇਹਨੇ ਕਹੀ ਹੈ ਨਾ ਸ਼ਕਤੀ ਨੇ ਗੱਲ ਵੀ ਸਾਰੇ ਜੈਨੂਅਨ ਵਿਦ ਪ੍ਰੂਫ।
ਆਈ ਨਹੀਂ ਹੈਗਾ ਵੀ ਦੂਜਿਆਂ ਵਾਂਗੂ ਡਾਟਾ ਚੱਕ ਲਈ ਜੀ ਵੀ ਨਾ ਆਏ, ਨਾ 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 ਹਾਂ, ਉਹਦਾ ਉਹਦਾ ਇੱਕ ਤਰ੍ਹਾਂ ਦਾ ਫਿਰ ਕਾਪੀਆਂ ਕਾਲੀਆਂ ਨਹੀਂ ਆ, ਉਹਦਾ ਕੀ ਫਾਇਦਾ ਹੈ?
ਅੱਛਾ, ਡਾਟਾ ਚੱਕੇ ਵਾਲਾ ਨਹੀਂ ਹੈਗਾ। ਹਾਂ, ਮੈਂ ਮੈਂ ਆਪਣੇ ਮੁੰਡਿਆਂ ਨੂੰ ਇਹੀ ਕਿਹਾ ਸੀ, ਮੈਂ ਕਿਹਾ ਯਾਰ ਜਿੰਨਾ ਵੀ ਭਰੋ ਜੈਨੂਅਨ ਭਰੋ, ਘੱਟ ਭਰ ਦੋ ਪਰ ਜੈਨੂਅਨ ਐਕਚੁਅਲ 'ਚ ਹੋਵੇ।
ਸਹੀ ਐਨ ਓਕੇ ਜੀ।
ਪੰਜ ਦਿਨ ਤੋਂ ਆਪਣੇ ਘਰੇ ਬੈਠ ਕੇ ਅਸੀਂ ਉਹਦਾ ਡਾਟਾ ਆਪ ਵੀ ਨੋਟ ਕਰ ਰਹੇ ਹਾਂ ਵੀ ਆਪਣੇ ਕੋਲੇ ਵੀ ਡਾਟਾ ਇਕੱਠਾ ਹੁੰਦਾ ਨਾ ਜਿਹੜਾ ਤੁਸੀਂ ਫਾਰਮ ਇਕੱਠੇ ਕਰਦੇ ਹੋ। ਸੋ ਇਹ ਨਹੀਂ ਵੀ ਯਾਰ ਉਹ ਡਾਇਰੈਕਟਰੀ ਚੱਕੀ ਜਾਂ ਕਿਤੋਂ ਡਾਟਾਬੇਸ ਚੱਕਿਆ ਤੇ ਕਾਪੀ ਕਰਕੇ ਜੀ ਕਰਤੇ ਜੀ ਪੰਜ ਹਜ਼ਾਰ ਜੀ ਕਰਤੇ ਜੀ ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ, ਉਵੇਂ ਤਾਂ ਜਿੰਨੇ ਮਰਜ਼ੀ ਕਰ ਲਓ, ਕਿਉਂਕਿ ਚਾਰ ਪੰਜ ਹਜ਼ਾਰ ਰੁਪਏ ਦੇ ਵਿੱਚ ਲਿਸਟ ਮਿਲ ਜਾਂਦੀ ਹੈ, ਡਾਟਾ ਮਿਲ ਜਾਂਦਾ ਹੈ ਲੱਖ ਬੰਦੇ ਦਾ, ਉਹਦੇ ਨਾਮ, ਫੋਨ ਨੰਬਰ, ਐਡਰੈਸ, ਉਹਨੂੰ ਜਿਵੇਂ ਮਰਜ਼ੀ ਕਾਪੀ ਕਰ ਦਿਓ, ਉਹ ਤਾਂ ਫਿਰ ਕੋਈ ਵੀ ਕਰ ਸਕਦਾ ਸੀ। ਇਹ ਮੁਹਿੰਮ ਚਲਾਉਣ ਦਾ ਸਾਡੀ ਪਾਰਟੀ ਦਾ ਮਤਲਬ ਇਹ ਹੈ ਜਾਗਰਤਤਾ, ਲੋਕਾਂ ਨੂੰ ਪਤਾ ਲੱਗੇ, ਸਰਕਾਰ ਨੂੰ ਤੇ ਆਪਣਾ ਇਲੈਕਸ਼ਨ ਕਮਿਸ਼ਨ ਨੂੰ ਪਤਾ ਲੱਗੇ ਵੀ ਤੁਸੀਂ ਲੋਕਾਂ 'ਚ ਰੋਸ ਆ ਗਿਆ।
ਆ ਆ ਗਿਆ ਜੀ, ਸ਼ੈਂਕੀ ਆ ਗਿਆ, ਆ ਗਿਆ ਜੀ।
ਉਹ ਬੱਲੇ ਸ਼ੈਂਕੀ ਦਾਦਾ, ਇਹ ਹੈ ਇਹ ਇਹ ਸਾਡੀ ਨਾ ਨਜ਼ਾਰੇ ਖੂਬਸੂਰਤੀ ਇਹ ਹੁੰਦੀ ਹੈ, ਕੋਈ ਨਾ ਕੋਈ ਕਿਧਰੇ ਨਾ ਕਿਧਰੇ ਖੜਾ ਹੁੰਦਾ ਟੀਮ ਦਾ ਬੰਦਾ, ਜਦੋਂ ਲੰਘਦੇ ਆ ਐ ਖੁੱਡਾਂ ਚੋਂ ਨਿਕਲੇ ਆਉਂਦੇ ਆ ਨਾਲ ਦੀ ਨਾਲ ਮਿੰਟੋ ਮਿੰਟੀ।
ਗੱਡੀਆਂ ਤਿਆਰ ਬਰ ਤਿਆਰ ਹੁੰਦੀਆਂ ਨੇ ਬਾਈ ਉਹਦੀ ਨਾਲ ਦੀ ਨਾਲ।
ਗੱਡੀਆਂ ਤਿਆਰ ਬਰ ਤਿਆਰ ਹੁੰਦੀਆਂ, ਗੁਰਸੇਵਕ ਕਹਿੰਦਾ। ਲਓ ਜੀ, ਘਰੇ ਪਹੁੰਚ ਚੁੱਕੇ ਆ, ਘਰ ਦੇ ਅੰਦਰ ਐਂਟਰੀ ਹੋ ਗਈ ਹੈ, ਸਾਰੀ ਟੀਮ ਪਹੁੰਚੀ ਆ। ਮੇਰਾ ਪਿਆਰਾ ਡੌਗ ਕਾਲੂ ਸਾਨੂੰ welcome ਕਰਨ ਲਈ ਖੜਾ। ਹੈਲੋ ਕਾਲੂ। ਹਾਂਜੀ ਸ਼ੇਰ ਸਿੰਘ ਜੀ, ਕੀ ਹਾਲ ਚਾਲ ਨੇ? ਆ ਮੇਰਾ ਜਿਹੜਾ ਡੌਗ ਹੈ ਨਾ ਕਾਲੂ, ਇੱਕ ਤਾਂ ਇਹਦਾ ਵੈਸੇ ਰੰਗ ਕਾਲਾ ਹੈ, ਹਨੇਰੇ 'ਚ ਤਾਂ ਪਤਾ ਹੀ ਨਹੀਂ ਲੱਗਦਾ, ਕਈ ਵਾਰੀ ਪਤਾ ਨਹੀਂ ਐਂ ਡਰ ਲੱਗਦਾ ਵੀ ਥੱਲੇ ਹੀ ਨਾ ਆ ਜਾਏ ਗੱਡੀ ਦੇ ਜਾਂ ਕਿਸੇ ਹੋਰ ਚੀਜ਼ ਦੇ। ਬਹੁਤ ਖੂਬਸੂਰਤ ਰਾਈਡ ਕਰਕੇ ਤੇਰੀ। ਓਏ ਕਮਲਾ ਹੋਇਆ ਕਾਲੂਆ, ਕਮਲਾ ਹੋਇਆ। ਐ ਆ ਕੇ ਵੱਜਿਆ ਨਾ ਵਿੱਚੋਂ, ਇਹ ਧੱਕਾ ਐਡਾ ਵੱਡਾ ਮਾਰਿਆ ਇਹਨੇ ਸੱਟ। ਇਹ ਇੰਡੀਅਨ ਸਟਰੀਟ ਡੌਗ ਹੈ ਜੀ, ਰੈਸਕਿਊ ਡੌਗ ਹੈ, ਠੀਕ ਹੈ ਨਾ, ਕਿਉਂਕਿ ਇਕੱਲੇ ਮੈਂ ਬਰੀਡ ਵਾਲੇ ਡੌਗ ਰੱਖਣ 'ਚ ਨਹੀਂ ਵਿਸ਼ਵਾਸ ਰੱਖਦਾ। ਮੇਰੇ ਬੇਟੇ ਦੀ ਸੋਚ ਸੀਗੀ ਜਦੋਂ ਮੈਂ ਬੈਲਾ ਜਰਮਨ ਸ਼ੈਪਰਡ ਲੈ ਕੇ ਆਇਆ ਤੇ ਉਹ ਕਹਿੰਦਾ ਜੀ ਇੰਡੀਅਨ ਸਟਰੀਟ ਡੌਗ ਵੀ ਆਪਾਂ ਰੱਖਣੇ ਆ। ਪਰ ਇੰਨਾ ਸਿਆਣਾ ਨਾ ਇਹ, ਇੰਨਾ ਸਿਆਣਾ ਹੈ, ਮੈਨੂੰ ਲੱਗਦਾ ਵੀ ਮੈਂ ਜਿਹੜੀ ਮੇਰੀ ਜਰਮਨ ਸ਼ੈਪਰਡ ਹੈ ਉਹ ਹਾਲਾਂਕਿ ਬੜੀ ਤਕੜੀ ਇੰਪੋਰਟਡ ਹੈ, ਆ ਦੇਖੋ ਸ਼ੇਕ ਹੈਂਡ ਕਰ ਰਿਹਾ, ਤੇ ਉਹਦੇ ਨਾਲੋਂ ਜ਼ਿਆਦਾ ਛੇਤੀ ਇਹ ਸਿੱਖਦਾ।
ਕਾਲੂ।
ਇਹਨੂੰ ਮੈਂ ਕੋਈ ਚੀਜ਼ ਸਿਖਾ ਦਾਂ। ਅੱਛਾ, ਇੰਨੀ ਰਾਖੀ, ਇੰਨੀ ਮਿਹਰ। ਕਾਲੂ shake hand, shake hand, yes, good boy, good boy Kalu, good boy. ਬੜਾ ਇੰਟੈਲੀਜੈਂਟ ਹੈ ਇਹ। ਹਾਂਜੀ, ਆ ਗਈ ਸਾਰੀ ਸੰਗਤ।